ਬਾਲੀਵੁੱਡ ਐਕਟਰ Saif Ali Khan ਨੂੰ ਹਾਲ ਹੀ ਦੇ ਵਿੱਚ ਇੱਕ ਵੱਡਾ ਕਾਨੂੰਨੀ ਝਟਕਾ ਲੱਗਾ ਹੈ। ਮੱਧ ਪ੍ਰਦੇਸ਼ ਹਾਈ ਕੋਰਟ ਨੇ pataudi ਪਰਿਵਾਰ ਦੀ ਲਗਭਗ 15,000 ਕਰੋੜ ਰੁਪਏ ਦੀ ਜਾਇਦਾਦ ਨੂੰ Enemy Property ਘੋਸ਼ਿਤ ਕਰ ਦਿੱਤਾ ਹੈ। ਇਸ ਫੈਸਲੇ ਨਾਲ 1999 ਦੇ ਵਿੱਚ ਆਇਆ ਉਹ ਫੈਸਲਾ ਵੀ ਰੱਦ ਹੋ ਗਿਆ ਜੋ Saif Ali Khan ਦੀ ਦਾਦੀ ਸਜੀਦਾ ਸੁਲਤਾਨ ਦੇ ਹੱਕ ਦੇ ਵਿੱਚ ਸੀ। ਪਰ ਹੁਣ ਹਾਈ ਕੋਰਟ ਦੇ ਮੁਤਾਬਕ ਇਹ ਜਾਇਦਾਦ ਇੰਡੀਆ ਦੇ Enemy Property act ਹੇਠ ਆ ਜਾਂਦੀ ਹੈ। Enemy Property ਐਕਟ ਦੇ ਤਹਿਤ ਅਜਿਹੀਆਂ ਜਾਇਦਾਦਾਂ ਉਹਨਾਂ ਲੋਕਾਂ ਦੀਆਂ ਮੰਨੀਆਂ ਜਾਂਦੀਆਂ ਹਨ ਜੋ 1947 ਦੀ ਵੰਡ ਤੋਂ ਬਾਅਦ ਪਾਕਿਸਤਾਨ ਚਲੇ ਗਏ ਜਾਂ ਉੱਥੇ ਦੀ ਨਾਗਰਿਕਤਾ ਲੈ ਲਈ। ਇਸ ਮਾਮਲੇ ਵਿੱਚ ਸਜੀਦਾ ਸੁਲਤਾਨ ਦੀ ਭੈਣ ਅਬੀਦਾ ਸੁਲਤਾਨ ਦੇ ਪਾਕਿਸਤਾਨ ਚਲੇ ਜਾਣ ਦੇ ਕਾਰਨ ਹੁਣ ਇਹ ਜਾਇਦਾਦ ਭਾਰਤ ਸਰਕਾਰ ਦੇ ਕੰਟਰੋਲ ਹੇਠ ਆ ਸਕਦੀ ਹੈ ਜਾਂ ਉਸ ਨੂੰ ਕਬਜ਼ੇ ਵਿੱਚ ਲਿਆ ਜਾ ਸਕਦਾ ਹੈ। ਨਵਾਬ ਹਮੀਦੁੱਲਾ ਖਾਨ ਭੋਪਾਲ ਦੇ ਆਖਰੀ ਹਕੂਮਤਦਾਰ ਦੀਆਂ ਤਿੰਨ ਧੀਆਂ ਸਨ: ਅਬੀਦਾ ਸੁਲਤਾਨ, ਸਜੀਦਾ ਸੁਲਤਾਨ ਅਤੇ ਰਾਬੀਆ ਸੁਲਤਾਨ। 1947 ਦੇ Bhopal Succession to the Throne Act ਅਧੀਨ ਨਵਾਬ ਹਮੀਦੁੱਲਾ ਖਾਨ ਦੀ ਸਭ ਤੋਂ ਵੱਡੀ ਧੀ ਅਬੀਦਾ ਸੁਲਤਾਨ ਨੂੰ ਉਹਨਾਂ ਦੀ ਜਾਇਦਾਦ ਦੀ ਵਾਰਸ ਮੰਨਿਆ ਗਿਆ ਸੀ। ਪਰ 1950 ਵਿੱਚ ਅਬੀਦਾ ਪਾਕਿਸਤਾਨ ਚਲੀ ਗਈ, ਉਹਨਾਂ ਦੇ ਪਿਤਾ ਦੀ ਮੌਤ ਤੋਂ 10 ਸਾਲ ਪਹਿਲਾਂ। ਇਸ ਦੇ ਨਾਲ ਹੀ ਇਹ ਦਰਸਾਇਆ ਗਿਆ ਕਿ ਉਹਨਾਂ ਦੀ ਵਿਰਾਸਤ Enemy Property ਐਕਟ ਤਹਿਤ ਜ਼ਬਤ ਕੀਤੀ ਜਾ ਸਕਦੀ ਹੈ। ਇਸ ਕਾਰਨ ਸਜੀਦਾ ਸੁਲਤਾਨ ਨੂੰ ਕਾਨੂੰਨੀ ਤੌਰ ਉੱਤੇ ਵਾਰਸ ਘੋਸ਼ਿਤ ਕਰ ਦਿੱਤਾ ਗਿਆ। ਇਹ ਵੀ ਕਿਹਾ ਜਾਂਦਾ ਹੈ, ਹਾਲਾਂਕਿ ਇਸ ਦੀ ਪੱਕੀ ਪੁਸ਼ਟੀ ਨਹੀਂ ਹੈ, ਕਿ ਸਜੀਦਾ ਦਾ ਵਿਆਹ pataudi ਨਵਾਬ ਇਫਤਿਖਾਰ ਅਲੀ ਖਾਨ ਨਾਲ ਹੋਣਾ ਅਤੇ ਉਹਨਾਂ ਦੇ ਤਤਕਾਲੀ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਨਾਲ ਘਨਿਸ਼ਟ ਸੰਬੰਧ ਉਹਨਾਂ ਦੇ ਹੱਕ ਦੇ ਵਿੱਚ ਜਾਇਦਾਦ ਦਾ ਦਾਅਵਾ ਮਜ਼ਬੂਤ ਕਰਨ ਦੇ ਵਿੱਚ ਮਦਦਗਾਰ ਸਾਬਿਤ ਹੋਏ। ਇਹ ਜਾਇਦਾਦ ਲਗਭਗ 15,000 ਕਰੋੜ ਰੁਪਏ ਦੀ ਮੰਨੀ ਜਾਂਦੀ ਹੈ, ਜਿਸ ਵਿੱਚ ਹਜ਼ਾਰਾਂ ਏਕੜ ਜ਼ਮੀਨ, ਫਲੈਗ ਸਟਾਫ ਹਾਊਸ ਅਤੇ ਕਈ ਸਾਰੇ ਪੈਲੇਸ ਸ਼ਾਮਲ ਹਨ। ਸਜੀਦਾ ਦਾ ਵਿਆਹ pataudi ਰਿਆਸਤ ਦੇ ਨਵਾਬ ਇਫਤਿਖਾਰ ਅਲੀ ਖਾਨ pataudi ਨਾਲ ਹੋਇਆ ਸੀ। ਉਹਨਾਂ ਦਾ ਪੁੱਤਰ ਸੀ ਮਨਸੂਰ ਅਲੀ ਖਾਨ pataudi, ਜੋ ਟਾਈਗਰ pataudi ਵਜੋਂ ਮਸ਼ਹੂਰ ਸੀ। ਮਨਸੂਰ ਨੇ ਅਦਾਕਾਰਾ ਸ਼ਰਮੀਲਾ ਟੈਗੋਰ ਨਾਲ ਵਿਆਹ ਕੀਤਾ ਅਤੇ ਉਹਨਾਂ ਦੇ ਤਿੰਨ ਬੱਚੇ ਸੈਫ, ਸੋਹਾ ਅਤੇ ਸਬਾ ਅਲੀ ਖਾਨ ਹਨ। ਹੁਣ ਇਹ Enemy Property ਕੇਸ ਹੈ ਕੀ? 2014 ਵਿੱਚ ਭੋਪਾਲ ਰਾਜਸੀ ਪਰਿਵਾਰ ਦੀਆਂ ਉਹ ਜਾਇਦਾਦਾਂ ਜੋ pataudi ਪਰਿਵਾਰ ਕੋਲ ਚੱਲ ਗਈਆਂ ਸਨ, Enemy Property ਘੋਸ਼ਿਤ ਕਰ ਦਿੱਤੀਆਂ ਗਈਆਂ। ਇਹ ਫੈਸਲਾ Enemy Property ਦੇ ਕਸਟੋਡੀਅਨ ਵਿਭਾਗ ਵੱਲੋਂ ਲਿਆ ਗਿਆ। ਸਰਕਾਰ ਨੇ ਆਪਣਾ ਅਧਿਕਾਰ ਇਸ ਆਧਾਰ ਉੱਤੇ ਜਤਾਇਆ ਕਿ ਅਬੀਦਾ ਸੁਲਤਾਨ, ਜੋ ਨਵਾਬ ਹਮੀਦੁੱਲਾ ਖਾਨ ਦੀ ਵੱਡੀ ਧੀ ਤੇ ਅਸਲੀ ਵਾਰਸ ਸੀ, 1950 ਵਿੱਚ ਪਾਕਿਸਤਾਨ ਚਲੀ ਗਈ ਸੀ। Enemy Property ਐਕਟ 1968 ਅਨੁਸਾਰ ਭਾਰਤ ਸਰਕਾਰ ਉਹਨਾਂ ਵਿਅਕਤੀਆਂ ਦੀ ਜਾਇਦਾਦ ਅਤੇ ਕੰਪਨੀਆਂ ਜ਼ਬਤ ਕਰ ਸਕਦੀ ਹੈ ਜਿਨ੍ਹਾਂ ਨੇ ਪਾਕਿਸਤਾਨ ਦੀ ਨਾਗਰਿਕਤਾ ਅਪਣਾਈ ਹੋਵੇ। 2015 ਵਿੱਚ pataudi ਪਰਿਵਾਰ ਨੇ ਮੱਧ ਪ੍ਰਦੇਸ਼ ਹਾਈ ਕੋਰਟ ਦੇ ਵਿੱਚ ਸਰਕਾਰ ਦੇ ਇਸ ਨੋਟਿਸ ਨੂੰ ਚੁਣੌਤੀ ਦਿੱਤੀ। ਉਸ ਸਮੇਂ ਕੋਰਟ ਨੇ ਅਸਥਾਈ ਰੋਕ ਲਗਾ ਦਿੱਤੀ ਸੀ। 4 ਸਾਲ ਬਾਅਦ ਕੋਰਟ ਨੇ ਸਜੀਦਾ ਸੁਲਤਾਨ ਨੂੰ ਨਵਾਬ ਦੀ ਕਾਨੂੰਨੀ ਵਾਰਸ ਮੰਨ ਲਿਆ, ਪਰ ਜਨਵਰੀ ਦੇ ਵਿੱਚ ਹਾਈ ਕੋਰਟ ਨੇ Saif Ali Khan ਦੀ ਪਟੀਸ਼ਨ ਰੱਦ ਕਰ ਦਿੱਤੀ ਅਤੇ ਅਸਥਾਈ ਰੋਕ ਹਟਾ ਦਿੱਤੀ।
ਕੋਰਟ ਨੇ ਸੈਫ ਨੂੰ ਹੁਕਮ ਦਿੱਤਾ ਕਿ ਉਹ ਸਰਕਾਰ ਦੇ ਆਦੇਸ਼ ਖਿਲਾਫ ਅਪੀਲੀ ਅਧਿਕਾਰੀ ਕੋਲ ਜਾਵੇ। ਹਾਲਾਂਕਿ ਇਹ ਅਸਪਸ਼ਟ ਹੈ ਕਿ ਸੈਫ ਨੇ 12 ਜਨਵਰੀ ਤੱਕ ਟ੍ਰਿਬਿਊਨਲ ਵਿੱਚ ਅਪੀਲ ਕੀਤੀ ਹੈ ਜਾਂ ਫਿਰ ਨਹੀਂ।